ਮੁੱਖ ਮੰਤਰੀ ਦਾ ਸਟਾਈਲ ਆਫ ਪੋਲਿਟਿਕਸ ਕੀ ਹੈ ਜਾਂ ਆਮ ਆਦਮੀ ਪਾਰਟੀ the style of politics ਕੀ ਹੈ ਕਿ ਚਿੱਠਾ ਇਕੱਠਾ ਕਰ ਲਓ ਸਾਰਿਆਂ ਦਾ ਤੇ ਉਹ ਚਿੱਠਾ ਦਿਖਾ ਕੇ ਬਲੈਕਮੇਲ ਕਰੀ ਜਾਓ ਇਹਨਾਂ ਨੂੰ। ਫਿਰ ਚਾਹੇ ਉਹ ਜਿਵੇਂ ਇਯਾਲੀ ਵਰਗੇ ਹੈ, ਲੈਂਡ ਬੈਂਕ ਦੀ ਗੱਲ ਹੋਵੇ, ਲੈਂਡ ਪੂਲਿੰਗ ਦੀ ਗੱਲ ਹੋਵੇ, ਚਾਹੇ ਫਿਰ ਕਿਸੇ ਦੀ ਬੱਸਾਂ ਦੀ ਬਾਡੀਆਂ ਦੀ ਗੱਲ ਆ ਜੇ, ਚਾਹੇ ਅੰਸਾਰੀ ਦੀ ਗੱਲ ਆ ਜੇ ਤੇ ਚਾਹੇ ਖਿਡਾਰੀ ਦੀ ਗੱਲ ਆ ਜੇ, ਸਭ ਨੂੰ ਬਲੈਕਮੇਲ ਕਰਕੇ ਸਰਕਾਰ ਨੇ ਕੱਚਾ ਚਿੱਠਾ ਇਕੱਠਾ ਕਰ ਰੱਖਿਆ। ਮੈਂ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦਾ ਹਾਂ, ਜੇ ਕੱਚਾ ਚਿੱਠਾ ਇਯਾਲੀ ਦਾ ਤੇਰੇ ਕੋਲੇ ਹੈ, ਤੇਰੀ ਸਰਕਾਰ ਕੋਲੇ ਹੈ, ਤੇ ਫਿਰ ਉਹਦੇ ਤੇ ਐਕਸ਼ਨ ਕਿਉਂ ਨਹੀਂ ਲੈਂਦੇ? ਐਕਸ਼ਨ ਇਸ ਕਰਕੇ ਨਹੀਂ ਲੈ ਰਹੇ ਕਿ ਪੋਲੀਟੀਕਲੀ ਉਹਨਾਂ ਤੋਂ ਜੋ ਚਾਹੁੰਦੇ ਆ, ਇੱਕ ਆਪਦੇ ਮੋਹਰੇ ਵਜੋਂ ਕਰਵਾਉਂਦੇ ਆ ਉਹਨਾਂ ਤੋਂ। ਹੁਣ ਉਹ ਚਿੱਠੇ ਦੇ ਕੁਝ ਕਾਗਜ਼ ਮੇਰੇ ਕੋਲੇ ਵੀ ਆਏ ਆ, ਮੈਂ ਤੁਹਾਡੇ ਸਾਹਮਣੇ ਅੱਜ ਰੱਖਣਾ ਚਾਹੁੰਦਾ, ਤੁਹਾਡੇ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਲੋਕਾਂ ਦਾ ਅਸਲੀ ਚਿਹਰਾ ਕੀ ਹੈ। ਦੋ ਕੇਸ ਮੇਰੇ ਕੋਲੇ ਆਏ ਹੈ। ਇੱਕ ਕੇਸ 'ਚ ਜਿਹਦੇ 'ਚ ਜਿਵੇਂ ਭਗਵੰਤ ਮਾਨ ਨੇ ਆਖਿਆ ਕਿ ਇਹਦਾ ਕੱਚਾ ਚਿੱਠਾ ਮੇਰੇ ਕੋਲੇ ਪਿਆ, ਉਹ ਚਿੱਠਾ ਦੱਸ ਦੂੰਗਾ ਤੁਹਾਨੂੰ, ਤੇ ਦੂਜੇ ਕੇਸ 'ਚ ਕਿ ਕਿਵੇਂ ਇਸ ਲੈਂਡ ਪੂਲਿੰਗ ਪਾਲਿਸੀ 'ਚ ਗਰੀਬ ਕਿਸਾਨਾਂ ਦੀ ਜ਼ਮੀਨ ਲੈਂਡ ਪੂਲਿੰਗ ਤਹਿਤ ਨੋਟੀਫਿਕੇਸ਼ਨ 'ਚ ਲਿਆ ਕੇ ਤੇ ਇਯਾਲੀ ਦੀ ਜ਼ਮੀਨ ਕਿਵੇਂ ਛੱਡੀ ਗਈ, ਇਹ ਵੀ ਤੁਹਾਡੇ ਕੋਲੇ ਡਾਕੂਮੈਂਟਸ ਦੇ ਹਿਸਾਬ ਨਾਲ, ਤੁਹਾਡੇ ਡਾਕੂਮੈਂਟਸ ਦੇ ਨਾਲ ਰੱਖੂੰਗਾ। ਆਲੇ ਦੁਆਲੇ ਲੱਗਦੀਆਂ ਜ਼ਮੀਨਾਂ ਛੋਟੇ ਕਿਸਾਨਾਂ ਦੀਆਂ ਲੈਂਡ ਪੂਲਿੰਗ 'ਚ ਨੋਟੀਫਿਕੇਸ਼ਨ ਕਰਕੇ ਉਹਨਾਂ ਤੇ ਹਰ ਤਰ੍ਹਾਂ ਦੀ ਰੋਕ ਲਾਤੀ ਤੇ ਵਿੱਚੋਂ ਇਯਾਲੀ ਦੀ ਜ਼ਮੀਨ ਛੱਡ ਦਿੱਤੀ ਗਈ। ਇਹ ਕੈਰਟ ਐਂਡ ਸਟਿਕ ਪਾਲਿਸੀ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਡਰਾ ਵੀ ਲਓ ਤੇ ਫਾਇਦਾ ਵੀ ਦੇ ਦਿਓ ਤਾਂ ਕਿ ਇਹਨਾਂ ਨੂੰ ਆਪਦੇ ਮੁਤਾਬਕ ਚਲਾਇਆ ਜਾ ਸਕੇ। ਸਭ ਤੋਂ ਪਹਿਲਾਂ ਜਿਹੜਾ ਕੇਸ ਜਾਂ ਜਿਹੜੇ ਡਾਕੂਮੈਂਟਸ ਵਿਜੀਲੈਂਸ ਕੋਲੇ ਪਏ ਆ, ਮੈਂ ਉਹ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਇੱਕ ਇਯਾਲੀ ਸਾਹਿਬ ਨੇ ਕਲੋਨੀ ਬਣਾਈ ਹੈ ਲੁਧਿਆਣੇ, ਅਵੰਤਾ ਐਨਕਲੇਵ, ਬੀਰਮੀ ਪਿੰਡ ਚ ਕਾਲੋਨੀ ਹੈ, 28 ਏਕੜ ਦੇ ਵਿੱਚ ਕਾਲੋਨੀ ਹੈ ਤੇ ਉਸ ਕਾਲੋਨੀ ਨੂੰ ਬਣਾਉਣ ਵਾਲੇ ਤਿੰਨ ਉਹਦੇ ਮਾਲਕ ਹੈ, ਹਰਕਿੰਦਰ ਸਿੰਘ ਗਰੇਵਾਲ, ਹਰਬੀਰ ਸਿੰਘ ਗਰੇਵਾਲ ਤੇ ਮਨਪ੍ਰੀਤ ਸਿੰਘ ਗਰੇਵਾਲ। ਇਹ ਤਿੰਨੋਂ ਭਾਈ, ਮਨਪ੍ਰੀਤ ਇਯਾਲੀ ਤੇ ਦੋਨੋਂ ਉਹਦੇ ਭਰਾ। ਇਹ ਡਾਕੂਮੈਂਟਸ ਹੈ ਅਵੰਤਾ ਐਨਕਲੇਵ ਦੇ। ਹੁਣ ਇਹਦੇ 'ਚ ਫਰਾਡ ਵੇਖੋ ਕਿੱਡਾ ਵੱਡਾ ਹੋਇਆ, ਜਿਹੜਾ ਸਰਕਾਰ ਦੇ ਹੱਥ ਲੱਗਿਆ ਤੇ ਜਿਹਨੂੰ ਵਰਤ ਕੇ ਸਰਕਾਰ ਇਯਾਲੀ ਸਾਹਿਬ ਤੋਂ ਜੋ ਕਰਾਉਣਾ ਚਾਹੁੰਦੀ ਹੈ, ਜੋ ਬੁਲਾਉਣਾ ਚਾਹੁੰਦੀ ਹੈ, ਚਾਹੇ ਉਹ ਲੁਧਿਆਣੇ ਦੀ ਬਾਈ ਇਲੈਕਸ਼ਨ ਦੇ ਵਿੱਚ ਮਦਦ ਲੈਣ ਦੀ ਗੱਲ ਹੋਵੇ, ਆ ਇਹਨਾਂ ਕਾਗਜ਼ਾਂ ਨੇ ਮਦਦ ਕਰਾਈ ਹੈ, ਕਿਉਂਕਿ ਜੇਲ੍ਹ ਜਾਣ ਤੋਂ ਡਰਦੇ ਆ, ਗਲਤ ਕੰਮ ਕੀਤਾ, ਕਹਿੰਦੇ ਆਪਦੇ ਆਪ ਨੂੰ ਅਕਾਲੀ ਹੈ, ਪਰ ਡਰ ਜੇਲ੍ਹਾਂ ਤੋਂ ਲੱਗਦਾ।
ਹੁਣ ਇਹਦੇ 'ਚ ਤਕਰੀਬਨ, ਜਿਵੇਂ ਮੈਂ ਜ਼ਿਕਰ ਕੀਤਾ, 28 ਏਕੜ ਦੀ ਕਾਲੋਨੀ, ਇਹ 24/2/2020 ਗਮਾਡਾ ਨੇ ਇਹਨੂੰ ਸਰਟੀਫਿਕੇਟ ਦਿੱਤਾ। 70%, 70% ਤਕਰੀਬਨ ਇਸ ਕਾਲੋਨੀ ਦਾ ਏਰੀਆ ਇਹਨਾਂ ਨੇ ਬਿਲਡ ਕੀਤਾ, ਜਿਹੜਾ ਕਿ ਜੇ ਕਾਲੋਨੀ ਅਪਰੂਵ ਹੋਈ ਹੋਵੇ ਤਾਂ 55% ਤੋਂ ਉੱਪਰ ਤੁਸੀਂ ਕਰ ਨਹੀਂ ਸਕਦੇ। 15% ਤੋਂ ਵੱਧ ਏਰੀਆ ਇਹਨਾਂ ਨੇ ਉਹਦੇ 'ਚ ਬਿਲਡ ਅਪ ਏਰੀਆ ਜਿਹੜਾ ਉਹ ਐਕਸਟਰਾ ਕਰ ਲਿਆ। ਹੁਣ ਇਹਦੇ 'ਚ ਸਕੈਮ ਮੈਂ ਤੁਹਾਨੂੰ ਦੱਸਾਂ ਕੀ ਹੈ। ਇੱਕ ਸਰਕਾਰ ਦੀ ਪਾਲਿਸੀ ਆਈ 2018 ਚ ਕਿ ਜਿਹੜੀਆਂ 2018 ਤੋਂ ਪਹਿਲਾਂ ਕਾਲੋਨੀਆਂ ਬਣੀਆਂ ਹੋਈਆਂ, ਉਹ ਇੱਕ ਨੋਮੀਨਲ ਫੀਸ ਭਰਨ ਤੇ ਉਹ ਕਾਲੋਨੀਜ਼ ਨੂੰ ਅਸੀਂ ਰੈਗੂਲਰਾਈਜ਼ ਕਰ ਦਿਆਂਗੇ। ਉਹ ਪਾਲਿਸੀ ਵੀ ਮੇਰੇ ਕੋਲੇ ਹੈ। 2018 ਤੋਂ ਪਹਿਲਾਂ ਜਿਹੜੀਆਂ ਕਾਲੋਨੀਜ਼ ਬਣ ਗਈਆਂ, ਉਹ ਇੱਕ ਫੀਸ ਭਰਨ ਤੇ ਉਹਨੂੰ ਸਰਕਾਰ ਕਹਿੰਦੀ ਅਸੀਂ ਰੈਗੂਲਰਾਈਜ਼ ਕਰ ਦਿਆਂਗੇ। ਇਹਨਾਂ ਨੇ ਆਪਦੀ ਇਸ ਅਵੰਤਾ ਐਨਕਲੇਵ ਦਾ ਸਰਕਾਰ ਕੋਲੇ ਸ਼ੋਅ ਕੀਤਾ ਕਿ 2015 ਦੀ ਸਾਡੀ ਇਹ ਕਾਲੋਨੀ ਬਣੀ ਹੋਈ ਹੈ ਤੇ ਉਸ ਪਾਲਿਸੀ ਤਹਿਤ ਕੇਵਲ 3 ਕਰੋੜ ਰੁਪਈਆ ਭਰ ਕੇ ਇਹਨਾਂ ਨੇ ਬੈਨੀਫਿਟ ਉਹ ਅਪਰੂਵਲ ਕਰਾ ਕੇ ਰੈਗੂਲਰਾਈਜ਼ ਕਰਾ ਲਈ ਆਪਦੀ ਕਾਲੋਨੀ। ਹੁਣ ਇਹ ਕਹਿੰਦੇ ਆ ਕਿ 2015 ਚ ਬਣੀ ਹੈ, ਕਿਉਂਕਿ 18 ਤੋਂ ਪਹਿਲਾਂ ਵਾਲੀਆਂ ਕਾਲੋਨੀਆਂ ਨੂੰ ਹੀ ਬੈਨੀਫਿਟ ਮਿਲ ਸਕਦਾ। ਹੁਣ ਮੈਂ ਗੂਗਲ ਮੈਪ ਤੁਹਾਨੂੰ ਦਿਖਾਉਣਾ ਚਾਹੁੰਦਾ ਹੈ ਕਿ ਜਿੱਥੇ ਅੱਜ ਉਹ ਕਾਲੋਨੀ ਹੈ ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਤੀ, ਮੈਂ 17 ਤੋਂ ਲੈ ਕੇ ਅੱਜ ਤੱਕ ਦੇ ਉਹ ਗੂਗਲ ਮੈਪ ਤੁਹਾਨੂੰ ਦਿਖਾਉਣਾ ਹੈ ਤੇ ਮੈਨੂੰ ਦਿਖਾ ਦਿਓ ਜੇ ਉਹਦੇ ਚ ਕਾਲੋਨੀ ਹੋਵੇ। ਆਹ ਗੂਗਲ ਮੈਪ ਹੈ ਜੀ, ਦਸੰਬਰ 25, 2017। ਆਹ ਹਰਾ ਏਰੀਆ ਜਿਹੜਾ ਹੈ, ਇਹ ਇਸ ਜਗ੍ਹਾ ਤੇ ਕਾਲੋਨੀ ਹੈ ਤੇ ਇਹ 17 ਦੇ ਵਿੱਚ ਸਿਰਫ ਖੇਤ ਸੀ ਉੱਥੇ। ਅੱਗੇ ਆ ਜਾਓ। ਅਕਤੂਬਰ 2018, ਉਹੀ ਖੇਤ ਜਿੱਥੇ ਕਹਿੰਦੇ ਕਾਲੋਨੀ ਬਣੀ ਹੈ, ਗੂਗਲ ਦਾ ਮੈਪ ਹੈ। 2019, 30/10/2019, ਇਹਦੇ ਥੋੜਾ ਕਲੀਅਰ ਮੈਪ ਆਇਆ। ਆਹ ਦੇਖ ਲਓ, ਆ ਮੈਂ ਜਿਹੜਾ ਪਿੰਕ ਮਾਰਕਰ ਨਾਲ ਹਾਈਲਾਈਟ ਕੀਤਾ, ਆਹ ਏਰੀਆ ਅਵੰਤਾ ਐਨਕਲੇਵ ਹੈ, ਜਿਹੜੀ ਇਹ ਕਹਿੰਦੇ ਅਸੀਂ 15 ਚ ਬਣਾਈ ਹੈ। 19 ਚ ਵੀ ਕੇਵਲ ਤੇ ਕੇਵਲ ਖੇਤ ਹੈ ਉੱਥੇ। ਆ ਹੁਣ 13 ਫਰਵਰੀ 2020, ਆ ਤੁਸੀਂ ਵੇਖੋ, ਜਿੱਥੇ 19 ਚ ਖੇਤ ਸੀ, ਆ 20 ਦੇ ਵਿੱਚ ਕੱਚੀਆਂ ਸੜਕਾਂ ਬਣਨ ਲੱਗ ਗਈਆਂ ਉੱਥੇ। 20 ਦੇ ਵਿੱਚ ਇਹਨਾਂ ਨੇ ਥੋੜੀ ਥੋੜੀ ਉੱਥੇ ਡਿਵੈਲਪਮੈਂਟ ਸ਼ੁਰੂ ਕੀਤੀ, ਆ ਏਰੀਆ ਬਣ ਗਿਆ। ਆ 19 ਦਾ, ਆ 20 ਦਾ।
ਅੱਜ ਹੁਣ ਤੁਸੀਂ ਲਾ ਲਓ, ਮੈਂ 24 ਦਾ ਵੀ ਲੈ ਕੇ ਆਇਆ। ਡਿਵੈਲਪ ਤਾਂ ਹਜੇ ਤੱਕ ਪੂਰੀ ਹੁਣ ਨਹੀਂ ਹੋਈ ਅਜੇ ਉਹ ਕਾਲੋਨੀ। ਆ ਕਾਲੋਨੀ ਆ ਉਹ ਸਾਰੀ, ਜਿਹਦੇ ਚ ਇਯਾਲੀ ਸਾਹਿਬ ਨੇ ਆਪਦਾ ਘਰ ਵੀ ਪਾਇਆ। 2024 ਅਕਤੂਬਰ 3 ਦਾ ਇਹ ਨਕਸ਼ਾ ਹੈ, ਗੂਗਲ ਮੈਪ ਹੈ। 17, 18, 19, 20, 21 ਤਾਈਂ ਇੱਕ ਵੀ ਕੰਸਟਰਕਸ਼ਨ ਨਹੀਂ ਉੱਥੇ। ਤੇ ਇਹਨਾਂ ਨੇ ਸ਼ੋਅ ਕੀਤਾ, ਕਿਵੇਂ ਕੀਤਾ? ਜ਼ਮੀਨਾਂ ਇਹਨਾਂ ਦੀਆਂ ਸੀਗੀਆਂ, ਇਹਨਾਂ ਨੇ ਪੁਰਾਣੀ ਡੇਟ 'ਚ ਸਟਾਂਪ ਪ੍ਰੋਕਿਉਰ ਕੀਤੇ, ਸਟਾਂਪ ਪੇਪਰ ਪ੍ਰੋਕਿਉਰ ਕੀਤੇ ਬੈਕ ਡੇਟਸ 'ਚ, ਲੋਕਾਂ ਦੇ ਨਾਲ ਫੁੱਲ ਐਂਡ ਫਾਈਨਲ ਦੇ ਐਗਰੀਮੈਂਟ ਕੀਤੇ ਬੈਕ ਡੇਟ 'ਚ। 20 ਦੇ ਵਿੱਚ ਸਟਾਂਪ ਪੇਪਰ ਲੈਂਦੇ ਆ, ਬੈਕ ਡੇਟ 'ਚ ਲੈਂਦੇ ਆ 15 16 ਦੀ ਤਰੀਕ 'ਚ, ਉਹਦੇ 'ਚ ਫੁੱਲ ਐਂਡ ਫਾਈਨਲ ਐਗਰੀਮੈਂਟ ਕਰਕੇ ਤੇ ਇਹ ਕੇਸ ਆਪਦਾ ਲਾ ਦਿੰਦੇ ਕਿ ਸਾਡੀ ਤਾਂ ਕਾਲੋਨੀ 2020 ਉਹ 15 ਦੀ ਬਣੀ ਵੀ ਹੈ।